ਮੈਂ ਤੁਹਾਡਾ ਆਪਣਾ ਜੋਗਿੰਦਰ ਸਿੰਘ ਵਲੌਗ। ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਆਂ ਵੀਰ ਭਰਾ ਸਾਰੇ ਵਧੀਆ ਹੋਣਗੇ। ਜਿੰਨੇ ਵੀਰ ਭਰਾ ਸਾਡੇ ਚ ਆਉਂਦੇ ਨੇ, ਸਾਨੂੰ ਵੀਰੇ ਯਾਰ ਸਪੋਰਟ ਕਰਿਓ, ਲਾਜ਼ਮੀ ਸਪੋਰਟ ਕਰਨੀ ਐ। ਤੁਸੀਂ ਸਪੋਰਟ ਕਰੋਗੇ, ਸਾਡੀ ਚੜ੍ਹਾਈ ਹੋਏਗੀ। ਹੁਣ ਇਹ ਤੁਸੀਂ ਹੁਣ ਦੇਖ ਸਕਦੇ ਆ, ਅਸੀਂ ਆਏ ਆਂ, ਇਹ ਸਰ੍ਹੋਂ ਲੱਗੀ ਦੀ ਆ, ਚੈੱਕ ਕਰ ਸਕਦੇ। ਇਹ ਤੋੜ ਈ ਬੰਨੇ ਤੱਕ ਸਰ੍ਹੋਂ ਲੱਗੀ ਦੀ ਐ ਤੇ ਲੋਕੀ ਆਂਦੇ ਨੇ ਇੱਥੋਂ ਤੇ ਚੋਰੀ ਵੱਢ ਕੇ ਲੈ ਜਾਂਦੇ ਨੇ, ਚੋਰੀ ਚੋਰੀ ਆਂਦੇ ਨੇ, ਵੱਢ ਕੇ ਲੈ ਜਾਂਦੇ ਨੇ। ਤੇ ਕੱਲ੍ਹ ਵੀ ਵਢੋਈ ਐ ਸ਼ਾਮੀਂ ਤੇ ਦੋ ਕੁ ਤਿੰਨ ਪੰਡਾਂ ਵੱਢ ਕੇ ਲੈ ਗਏ ਨੇ। ਚੋਰੀ ਚੋਰੀ ਵੱਢਦੇ ਨੇ। ਤੇ ਮੈਂ ਅੱਜ ਆਇਆ ਇੱਥੇ ਈ, ਮੈਂ ਕਿਹਾ ਖਿਆਲ ਰੱਖਨੇ ਆਂ, ਕਿਹੜਾ ਵੱਢਦਾ ਤੇ ਚੋਰੀ ਚੋਰੀ ਫੜ ਲਾਂਗੇ। ਫੜ ਕੇ ਦੇ ਤੇਣੇ ਦੀ, ਦੇ ਤੇਰੇ ਦੀ ਧੌਣੀ ਲਾਹਵਾਂਗੇ। ਵੱਢਦੇ ਨੇ ਨਾ ਪੱਠੇ, ਕੋਈ ਨਹੀਂ, ਫੜੇ ਜਾਣਗੇ। ਜਦੋਂ ਫੜੇ ਜਾਣਗੇ ਤੇ ਫੇਰ ਡੱਕ ਲੈਣਗੇ ਸਾਈਂ, ਪੱਠੇ ਵਢਾ ਲੈਣਗੇ ਉਹਨਾਂ ਨੂੰ ਚੰਗੇ ਤੋਂ ਚੰਗੇ। ਤੇ ਮੈਂ ਤਦੇ ਈ ਇੱਥੇ ਆਇਆ ਕਿ ਸਰ੍ਹੋਂ ਵੱਢ ਕੇ ਨਾ ਲੈ ਜਾਣ। ਮੇਰਾ ਨਾਨਾ ਵੀ ਆਇਆ ਦਾ ਸੀ, ਨਾਨਾ ਚਲ ਗਿਆ। ਤੇ ਮੈਂ ਕਿਹਾ ਜ਼ਰਾ ਫੇਰਾ ਮਾਰ ਲਈਏ ਆਪਣੇ ਨਾਨੇ ਦੀ ਪੈਲੀ 'ਚ, ਤੇ ਚਲੋ ਸੈਰ ਸੂਰ ਹੋ ਜਾਂਦੀ ਐ। ਸੁਬਹ ਸੁਬਹ ਤੜਕੇ ਤੜਕੇ ਉੱਠ ਕੇ ਅਸੀਂ ਮਿਹਨਤ ਕਰੀ ਦੀ ਐ, ਮਿਹਨਤ ਮੁਹਨਤ ਕਰੀ ਦੀ ਐ, ਸਪਾਟੇ ਸਪੂਟੇ ਮਾਰੀ ਦੇ ਨੇ, ਪੂਰੀ ਪ੍ਰੈਕਟਿਸ ਕਰਨੇ ਆਂ ਸੁਬਹ ਸੁਬਹ। ਤੇ ਮੈਂ ਉਹੀ ਕਹਿਣ ਲੱਗਾ ਹਾਂ ਤੁਹਾਨੂੰ, ਮੈਨੂੰ ਸਪੋਰਟ ਕਰਿਓ, ਕਿਉਂਕਿ ਮੇਰਾ ਦਿਲ ਕਰਦਾ ਹੁਣ ਮੈਂ ਕਬੱਡੀ ਖੇਲਾਂ, ਆਪਣੇ ਵੀਰ ਦਾ ਸ਼ੌਕ ਪੂਰਾ ਕਰਨਾ ਐ। ਤੇ ਹੁਣ ਨਾ ਮੇਰਾ ਸ਼ੌਕ ਕਰਦਾ ਮੈਂ ਕਬੱਡੀ ਖੇਲਾਂ। ਤੇ ਤੁਸੀਂ ਹੁਣ ਕਮੈਂਟਾਂ 'ਚ ਦੱਸਣਾ ਮੈਂ ਕਬੱਡੀ ਖੇਲਾਂ ਕਿ ਨਾ ਖੇਲਾਂ। ਦੱਸਿਓ, ਲਾਜ਼ਮੀ ਦੱਸਣਾ ਤੁਸੀਂ ਕਮੈਂਟਾਂ ਦੇ ਵਿੱਚ, ਮੈਂ ਕਬੱਡੀ ਖੇਲਾਂ ਕਿ ਨਾ ਖੇਲਾਂ। ਮੇਰਾ ਸ਼ੌਕ ਐ, ਮੇਰਾ ਤੇ ਦਿਲ ਕਰਦਾ ਮੈਂ ਕਬੱਡੀ ਖੇਲਾਂ, ਪਰ ਖੇਲਣੀ ਐ। ਮੈਂ ਜਦੋਂ ਦਾ ਉਹ ਮੁੰਡਿਆਂ 'ਚ ਖੇਡਿਆ ਨਾ, ਨਨਕਾਣਾ ਸਾਹਿਬ ਗੁਰਦੁਆਰਾ ਬਾਲ ਲੀਲਾ ਸਾਹਿਬ 'ਚ, ਉੱਥੇ ਮੈਂ ਖੇਡੀ ਸੀ ਕਬੱਡੀ। ਤੇ ਉਦੋਂ ਦਾ ਮੈਨੂੰ ਨਾ ਸ਼ੌਕ ਪੈ ਗਿਆ ਇਹਦਾ ਕਿ ਕਬੱਡੀ ਖੇਲਾਂ। ਤੇ ਮੈਂ ਖੇਲਣਾ ਨਹੀਂ ਸੀ ਵੈਸੇ ਚਾਹੁੰਦਾ, ਤੇ ਮੇਰਾ ਵੀਰ ਖੇਡਦਾ ਰਿਹਾ ਕਬੱਡੀ, ਕਿਉਂਕਿ ਨਾ ਟਿਕ ਟਾਕ ਤੇ ਨਾ ਯੂਟਿਊਬ ਤੇ ਦਿਖਾਂਦਾ ਨਹੀਂ, ਦਿਖਾਵਾ ਨਹੀਂ ਸੀ ਕਰਦਾ, ਬਸ ਖੇਡਦਾ ਅੱਛੀ ਸੀ ਕਬੱਡੀ। ਤੇ ਹੁਣ ਤੁਸੀਂ ਲਾਜ਼ਮੀ ਦੱਸਿਓ ਕਮੈਂਟ 'ਚ, ਮੈਂ ਕਬੱਡੀ ਖੇਲਾਂ ਕਿ ਨਾ ਖੇਲਾਂ, ਪਰ ਖੇਡਣੀ ਤੇ ਹੈ, ਮੈਂ ਖੇਡਾਂਗਾ ਕਬੱਡੀ। ਸੁਬਹ ਸੁਬਹ ਆਇਆ ਸੀ ਰੋਡ ਤੇ ਆਨਾ ਪਿਆ, ਵੇਖ ਲਓ ਦੀਦੀਆਂ ਆ ਗਈਆਂ ਨੇ। ਦੀਦੀ, ਸਤਿ ਸ੍ਰੀ ਅਕਾਲ ਬੋਲੋ।
ਸਤਿ ਸ੍ਰੀ ਅਕਾਲ।
ਆ ਛੋਟੀ ਦੀਦੀ ਭਵਨੀਤ, ਸਤਿ ਸ੍ਰੀ ਅਕਾਲ ਬੋਲ।
ਸਤਿ ਸ੍ਰੀ ਅਕਾਲ ਜੀ।
ਆ ਦੀਦੀ ਕੀ ਖਾਂਦੀ ਪਈ ਐ? ਤਾਂ ਦਿਖਾ ਇਹਨਾਂ ਨੂੰ, ਇਹ ਵੀਰ ਨੂੰ ਦਿਖਾ। ਇਹ ਯੂਟਿਊਬ ਵਾਲਾ ਹੁੰਦਾ। ਇਹ ਵੇਖੋ, ਇਹ ਉਹ ਕਿੰਨੀ ਦੂਰ ਆਈ ਐ ਘਰ ਮੇਰੇ ਪਿੱਛੇ। ਇੱਕ ਗੇਂਦ ਲੈ ਕੇ ਆਈ ਛੋਟੀ ਤੇ ਪਲਾਸਟਿਕ ਦਾ ਬੱਲਾ ਲੈ ਕੇ ਆਈ। ਦਿਖਾ, ਬੱਲਾ ਵੀ ਐ, ਬੱਲਾ ਵੀ ਦਿਖਾਈਂ। ਇਹ ਚੈੱਕ ਕਰੋ, ਬੱਲਾ ਵੀ ਲੈ ਕੇ ਆਈ। ਕਹਿੰਦੀ ਐ ਭਾਈ ਜਾਂਦਾ ਪਿਆ ਤੇ ਉਹਦੇ ਨਾਲ ਨਾ ਮੈਂ ਖੇਡਾਂਗੀ। ਤੇ ਮੈਂ ਇਹਨਾਂ ਨੂੰ ਤਦ ਵਾਸਤੇ ਆਇਆ ਬਾਹਰ, ਨਾਲੇ ਖੇਡਣੇ ਆ, ਨਾਲੇ ਤੁਹਾਨੂੰ ਵਲੌਗ ਵੀ ਦਿਖਾਵਾਂਗੇ।
ਜਿੱਦਾਂ ਕਿ ਵੀਰੇ ਯਾਰ ਤੁਹਾਡੇ اوتھے ਲੱਗਦੇ ਨੇ ਘੋੜਿਆਂ ਦੇ ਸ਼ੋਅ, ਤੇ ਘੋੜੇ ਤੇ ਬਹੁਤ ਬਹੁਤ ਵਧੀਆ ਹੁੰਦੇ ਨੇ ਤੁਹਾਡੇ ਕੋਲ, ਪਰ ਮੈਨੂੰ ਇੱਕੋ ਘੋੜਾ ਪਸੰਦ ਤੁਹਾਡਾ ਐ, ਪੰਜਾਬ ਸ਼ਿੰਗਾਰ ਘੋੜਾ ਐ। ਬਹੁਤ ਮੈਨੂੰ ਵਧੀਆ ਘੋੜਾ ਲੱਗਾ। ਤੁਹਾਡੇ ਜਿੰਨੇ ਵੀਰ ਭਰਾ ਸਾਰਿਆਂ ਨੇ ਘੋੜੇ ਰੱਖੇ ਨੇ ਨਾ, اوہناਂ ਦੀ ਨਾ ਮੈਨੂੰ ਪਿਕ ਸੈਂਡ ਕਰਨੀ ਐ ਤੁਸੀਂ ਯੂਟਿਊਬ ਤੇ, ਕਿਉਂਕਿ ਮੈਂ ਵੇਖਾਂਗਾ ਸਾਰਿਆਂ ਤੋਂ ਘੋੜਾ ਕਿਹਦਾ ਅੱਛਾ ਐ, ਕਿਉਂਕਿ ਮੈਨੂੰ ਨਸਲਾਂ ਦਾ ਐਡਾ ਕੋਈ ਨਹੀਂ ਪਤਾ ਐ। ਵੈਸੇ ਤੁਹਾਨੂੰ ਮੈਂ ਘੋੜੇ ਦੀ ਸ਼ਕਲ ਅਕਲ ਵੇਖ ਕੇ ਦੱਸ ਦੇਵਾਂਗਾ ਕਿ ਘੋੜਾ ਕਿਹੜਾ ਅੱਛਾ ਐ। ਤੇ ਲਾਜ਼ਮੀ ਸਾਨੂੰ ਸਪੋਰਟ ਕਰਨੀ ਐ ਵੀਰੇ। ਹੁਣ ਮੈਂ ਆ ਗਿਆ, ਇਹ ਵੇਖੋ, ਮੈਨੂੰ ਇਹ ਦੱਸਿਓ ਤੁਸੀਂ ਕੀ ਚੀਜ਼ ਐ। ਇਹ ਚੈੱਕ ਕਰੋ, ਇਹ ਤੁਸੀਂ ਮੈਨੂੰ ਦੱਸਣਾ ਕਮਾਦ ਐ, ਕੀ ਚੀਜ਼ ਐ, ਤੇ ਕਮੈਂਟਾਂ 'ਚ ਮੈਨੂੰ ਲਾਜ਼ਮੀ ਦੱਸ ਕੇ ਤੁਸੀਂ ਜਾਣਾ ਕੀ ਚੀਜ਼ ਐ। ਤੇ ਇਹ ਚੈੱਕ ਕਰੋ ਜੀ, اج ਨਾ ਭਗਤ ਸਿੰਘ ਵੱਢਣ ਡਏ ਘਾਹ, ਕਿਉਂਕਿ ਕਲ ਲਿਆਂਦੇ ਹਨ ਪੱਠੇ, ਤੇ ਪੱਠੇ ਲੈ ਕੇ ਆਏ ਹਾਂ ਵਾਹਵਾ ਈ। ਤੇ ਇਹ ਆਪਣੀ ਘੋੜੀ ਲਈ ਪੱਠੇ ਵੱਢਣ ਡਏ ਆ। ਘੋੜੀ ਨਾ ਸਮਝਿਓ, ਖੋਤੀ ਜੇ ਭਾਜੀ। ਤੇ ਭਗਤ ਸਿੰਘ, ਭਗਤ ਸਿੰਘ, ਕਿੰਨਾ ਘਾਹ ਵੱਢਣਾ ਭਾਜੀ?
ਇੱਕ ਪੰਡ ਵੱਢਣੀ ਐ ਬਸ।
ਕਹਿੰਦਾ ਇੱਕ ਪੰਡ ਵੱਢਣੀ ਐ ਤੇ ਲੈ ਜਾਣੀ ਐ, ਖੋਤੀ ਦੇ ਅੱਗੇ ਸੁੱਟ ਦੇਣੀ। ਖੋਤੀ ਦੇ ਅੱਗੇ ਸੁੱਟਣੀ ਐ ਕਿ ਕਿਹਦੇ ਅੱਗੇ ਸੁੱਟਣੀ ਐ?
ਖੋਤੀ ਅੱਗੇ ਵੀ ਸੁੱਟਣੀ ਐ ਤੇ ਡੰਗਰਾਂ ਅੱਗੇ ਵੀ।
ਕਹਿੰਦਾ ਨਾਲ ਡੰਗਰ ਚਿੱਲ ਮਾਰਨ, ਨਾਲ ਖੋਤੀ ਵੀ ਚਿੱਲ ਮਾਰੇ। ਤੇ ਸਪੋਰਟ ਲਾਜ਼ਮੀ ਕਰਨੀ ਐ। ਮੈਂ ਹਰ ਵੀਡੀਓ 'ਚ ਵੀਰੇ ਯਾਰ ਕਹਿਣਾ ਪਿਆ, ਮੈਨੂੰ ਸਪੋਰਟ ਕਰਨੀ ਐ, ਪਰ ਸਪੋਰਟ ਕਰਨੀ ਐ ਤੁਸੀਂ।